ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਕਨਵੀਨਰ ਅਰਵਿੰਦ Kejriwal ਇਹਨਾਂ ਦਿਨਾਂ ਦੇ ਵਿੱਚੋਂ ਨਾਰਾਜ਼ ਨਜ਼ਰ ਆ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਨਾਲ, ਕਿਉਂਕਿ ਹਰ ਚੈਨਲ ਇਹ ਦੱਸ ਰਿਹਾ ਹੈ ਕਿ ਬਸ ਥੋੜੇ ਹੀ ਦਿਨਾਂ ਦੇ ਵਿੱਚ ਵਿੱਚ ਜਿਹੜਾ ਮੁੱਖ ਮੰਤਰੀ Bhagwant mann ਨੂੰ ਉਸ ਦੇ ਅਹੁਦੇ ਤੋਂ ਹਟਾ ਕੇ ਮੁੱਖ ਮੰਤਰੀ ਕੁਲਤਾਰ ਸਿੰਘ ਸੰਧਵਾਂ ਜਾਂ ਦੇਵ ਮਾਨ ਜਾਂ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਬੁਲਾਇਆ ਜਾਵੇਗਾ, ਜੋ ਹਲਕਾ ਤਲਵੰਡੀ ਸਾਬੋ ਤੋਂ ਮੌਜੂਦਾ ਵਿਧਾਇਕ ਨੇ। ਇਸ ਗੱਲ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਨੇ ਪੂਰੇ ਭਾਰਤ ਦੇ ਵਿੱਚ ਛਿੜ ਚੁੱਕੀਆਂ ਨੇ ਕਿ ਆਖਰਕਾਰ ਅਜਿਹਾ ਸਟੈਪ ਸੂਬੇ ਦੇ ਮੁੱਖ ਮੰਤਰੀ ਵਾਸਤੇ ਕਿਉਂ ਚੁੱਕਣ ਜਾ ਰਹੇ ਨੇ ਅਰਵਿੰਦ Kejriwal। Punjab ਦੇ ਵਿੱਚ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਠੀਕ ਨਹੀਂ ਹੈ ਅਤੇ ਜਿਹੜੇ ਵਾਅਦੇ ਕੀਤੇ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal, ਉਸ ਦੇ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਇਸ ਨੂੰ ਲੈ ਕੇ ਖਫਾ ਨੇ, ਕਿਉਂਕਿ ਨਾ ਤਾਂ ਉਹ ਗੁਲਦਸਤਾ ਲਿਆ ਗਿਆ, ਨਾ ਇੱਕ ਵਾਰ welcome stage ਵਾਲੇ ਤੇ ਨਾਮ ਆਇਆ ਅਤੇ ਨਾ ਹੀ ਕੈਬਨਿਟ ਦਾ ਹਿੱਸਾ ਬਣੇ ਸੂਬੇ ਦੇ ਮੁੱਖ ਮੰਤਰੀ Bhagwant mann। ਇੱਧਰ ਪੰਜਾਬ ਦੀਆਂ ਵਿਰੋਧੀ ਪਾਰਟੀਆਂ, ਖਾਸ ਕਰਕੇ ਬਿਕਰਮਜੀਤ ਸਿੰਘ ਮਜੀਠੀਆ, ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ ਤਾਂ ਇਹ ਸ਼ੁਰੂ ਤੋਂ ਹੀ ਕਹਿ ਰਹੇ ਨੇ, ਯਾਨੀ ਕਿ ਜਿਵੇਂ ਹੀ ਢਾਈ ਸਾਲ ਪੂਰੇ ਹੋਣਗੇ ਕੁਰਸੀ ਤੋਂ ਲਾਹ ਦਿੱਤਾ ਜਾਵੇਗਾ। ਦੱਸ ਦਈਏ ਫਿਰ ਮੁੱਖ ਮੰਤਰੀ ਕੀ ਪੰਜਾਬ ਦੇ ਬਣ ਵਿੱਚ ਬਣੂ ਜਾਂ ਕਿ ਅਰਵਿੰਦ Kejriwal ਆਪ ਬਣਨਗੇ ਜਾਂ ਉਹਨਾਂ ਦੀ ਪਤਨੀ ਬਣਨਗੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸੁਨੀਤਾ Kejriwal ਨੂੰ, ਯਾਨੀ ਕਿ ਧਰਮ ਪਤਨੀ ਅਰਵਿੰਦ Kejriwal ਦੀ ਪਤਨੀ ਨੂੰ ਜਿਹੜਾ ਹੈ ਮੁੱਖ ਮੰਤਰੀ ਬਣਾਇਆ ਜਾਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਅਤੇ ਛੇ ਮਹੀਨਿਆਂ ਤੋਂ ਉਹਨੂੰ ਇੱਕ ਹਲਕਾ ਖਾਲੀ ਕਰਕੇ ਜਿਹੜੀ ਹੈ VOTING ਵੀ ਕਰਾਈ ਜਾਵੇਗੀ ਜਿਮਨੀ ਚੋਣ ਦੀ। ਇਸ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਹੋ ਗਿਆ ਹੈ। ਸੂਤਰ ਦੱਸਦੇ ਨੇ ਕਿ ਹੁਣ ਅਰਵਿੰਦ Kejriwal ਦਿੱਲੀ ਨੂੰ ਛੱਡ ਕੇ ਉਹਨਾਂ ਦੀ ਅੱਖ ਜਿਹੜੀ ਹੈ ਰਹੇਗੀ ਪੰਜਾਬ ਤੇ। ਜੇਕਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਤੋਂ ਪਹਿਲਾਂ ਪਹਿਲਾਂ ਪੂਰੀ ਤਰ੍ਹਾਂ ਦਬਦਬਾ ਜਾਂ ਪੰਜਾਬ ਦੇ ਲੋਕਾਂ ਨੂੰ ਸੰਤੁਸ਼ਟ ਕਰ ਲੈਂਦੇ ਨੇ ਜਿਹੜੇ ਵਾਅਦੇ ਕੀਤੇ ਸੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਫਤਵਾ ਮਿਲੇਗਾ ਆਮ ਆਦਮੀ ਪਾਰਟੀ ਨੂੰ, ਅਦਰਵਾਈਜ਼ ਮੁਸ਼ਕਲ ਹੈ। ਜੇਕਰ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਿਆਸਤ ਖਤਮ ਹੁੰਦੀ ਹੈ ਤਾਂ ਫਿਰ ਕਿਸੇ ਵੀ ਭਾਰਤ ਦੇ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਸੁਰਜੀਤ ਨਹੀਂ ਹੋਵੇਗੀ ਅਤੇ ਨਾ ਹੀ ਸੱਤਾ ਹਾਸਲ ਕਰੇਗੀ, ਭਾਵੇਂ ਵਿਧਾਨ ਸਭਾ ਦੀਆਂ ਚੋਣਾਂ ਹਰਿਆਣਾ ਦੇ ਵਿੱਚ ਚੱਲ ਰਹੀਆਂ ਹੋਣ ਚਾਹੇ ਜੰਮੂ ਕਸ਼ਮੀਰ ਦੇ ਵਿੱਚ ਚੱਲ ਰਹੀਆਂ ਹੋਣ। ਇਸ ਲਈ ਹੁਣ ਅਰਵਿੰਦ Kejriwal, Sandeep Pathak, ਕਿਉਂਕਿ Sandeep Pathak ਦੇ ਅਧੀਨ ਪੰਜਾਹ ਵਿਧਾਇਕ ਅਤੇ ਪਲੱਸ ਕੈਬਨਿਟ ਮੰਤਰੀ ਦੇ ਦਿੱਤੇ ਨੇ, ਯਾਨੀ ਕਿ ਸਾਰੀ ਪਾਵਰ ਸ਼ਕਤੀ ਸੂਬੇ ਦੇ ਮੁੱਖ ਮੰਤਰੀ ਦੇ ਕੋਲੋਂ ਖੋਹ ਲਈ ਗਈ ਹੈ ਅਤੇ ਸੁਨੀਤਾ Kejriwal ਦਾ ਨਾਮ ਆ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਬਣਾਇਆ ਜਾਵੇਗਾ Punjab ਦਾ। ਜੇ ਇਸ ਤਰ੍ਹਾਂ ਹੁੰਦਾ ਹੈ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਅਤੇ ਬਿਕਰਮ ਸਿੰਘ ਮਜੀਠੀਆ ਅੱਗੇ ਹੀ ਉਹ Bhagwant mann ਨੂੰ ਨਹੀਂ ਛੱਡ ਰਹੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕੁਝ ਥੋੜ੍ਹੇ ਬਹੁਤੇ ਜ਼ਖਮੀ ਹੋਣ ਦੇ ਕਾਰਨ ਅਪੋਲੋ ਹਸਪੀਟਲ ਦੇ ਵਿੱਚ ਐਡਮਿਟ ਨੇ ਅਤੇ ਇਹ ਵਾਰ-ਵਾਰ ਮੰਗ ਉੱਠ ਰਹੀ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ Punjab ਤੋਂ ਅਤੇ ਮੰਤਰੀ, ਉਹ ਕਹਿੰਦੇ ਨੇ ਕਿ ਅਸੀਂ Bhagwant mann ਦੀ ਅਗਵਾਈ ਦੇ ਵਿੱਚ Punjab ਦੇ ਵਿੱਚ ਸੈਟੀਸਫਾਈ ਹਾਂ, ਨਾ ਹੀ ਕੰਮ ਕਰਨਾ ਚਾਹੁੰਦੇ ਹਾਂ। ਮੁੱਖ ਮੰਤਰੀ ਨੇ ਸਾਡੇ ਨਾਲ ਪੱਖਪਾਤ ਕੀਤੇ ਨੇ, ਕਿਤੇ ਨੋਟਾਂ ਦੇ ਢੇਰ ਲਗਾ ਦਿੱਤੇ, ਕਿਤੇ ਕੁਛ ਵੀ ਨਹੀਂ ਦਿੱਤਾ। ਉਹ ਕਹਿੰਦੇ ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਸਾਨੂੰ ਗਾਲਾਂ ਲੋਕ ਕੱਢਦੇ ਨੇ, ਕਿਉਂਕਿ ਵਿਧਾਨ ਸਭਾ ਤਿੰਨ ਦਿਨਾਂ ਦਾ ਜਦੋਂ ਸੈਸ਼ਨ ਚੱਲਿਆ ਸੀ, ਉੱਥੇ ਸਾਰਾ ਕੁਝ ਕਲੈਰੀਫਾਈ ਹੋ ਗਿਆ ਸੀ। ਇਸ ਨੂੰ ਲੈ ਕੇ ਹੁਣ ਫਿਰ ਵੱਡਾ ਧਮਾਕਾ ਕਰਨ ਜਾ ਰਹੇ ਨੇ ਅਰਵਿੰਦ Kejriwal। ਅਰਵਿੰਦ Kejriwal ਆਪਣੀ ਧਰਮ ਪਤਨੀ ਸੁਨੀਤਾ ਕੇਜਰੀ ਨੂੰ Kejriwal ਨੂੰ ਬਣਾਉਣਗੇ Punjab ਦਾ ਮੁੱਖ ਮੰਤਰੀ। ਧੰਨਵਾਦ।